ਕਿਸੇ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਅੱਗ ਲੱਗ ਗਈ। ਘਰ ਕੋਈ ਨਹੀਂ ਸੀ ਤੇ ਇਹ ਤਾਂ ਮੈਨੂੰ ਕਿਸੇ ਨੇ ਦੱਸਿਆ ਪਿੰਡ ਵਾਲਿਆਂ ਨੇ ਤੇ ਅੱਗ ਉੱਗ ਲੱਗ ਗਈ ਤੇ ਮੈਂ ਤਾਂ ਫਿਰ ਦੌੜਾ ਘਰ ਆਣ ਕੇ ਦੇਖਿਆ ਵੀ ਅੱਗ ਲੱਗੀ। ਫਿਰ ਮੈਂ ਪਾਣੀ ਪੂਣੀ ਸੁੱਟਿਆ, ਪਿੰਡ ਦੇ ਫਿਰ ਸਾਰੇ ਇਕੱਠੇ ਹੋ ਗਏ, ਸਮਾਨ ਸਾਰਾ ਹੀ ਸੜ ਗਿਆ ਜੀ, ਕੁਛ ਨਹੀਂ ਬਚਿਆ।
ਨਾਮ ਆਪਣਾ ਜੀ?
ਧਰਮਵੀਰ ਜੀ।
ਧਰਮਵੀਰ ਜੀ, ਕਿੱਦਾਂ ਹੋਇਆ ਸਾਰਾ ਵਾਕਿਆ ਜੀ?
ਇਹ ਦੇਖੋ ਜੀ, ਮੈਂ ਸਵੇਰੇ ਗਿਆ ਦਿਹਾੜੀ ਤੇ, ਦਿਹਾੜੀ 'ਤੇ ਮੈਂ ਲੱਗਾ ਪਿੰਡ ਹੀ ਆ ਦਿਹਾੜੀ ਤੇ, ਮੈਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਅੱਗ ਲੱਗ ਗਈ। ਤੇ ਫਿਰ ਘਰ ਵਾਲੀ ਤੇ ਇੱਥੇ ਹੈ ਨਹੀਂ, ਘਰ ਵੀ ਘਰ ਵਾਲੀ ਗਈ ਸੀ ਬਾਹਰ ਖੇਤਾਂ 'ਚ, ਘਰ ਕੋਈ ਨਹੀਂ ਸੀ। ਤੇ ਇਹ ਤਾਂ ਮੈਨੂੰ ਕਿਸੇ ਨੇ ਦੱਸਿਆ ਪਿੰਡ ਵਾਲਿਆਂ ਨੇ ਤੇ ਅੱਗ ਉੱਗ ਲੱਗ ਗਈ ਤੇ ਮੈਂ ਤਾਂ ਫਿਰ ਦੌੜਾ ਘਰ ਆਇਆ ਤੇ ਫਿਰ ਘਰ ਆਣ ਕੇ ਦੇਖਿਆ ਵੀ ਅੱਗ ਲੱਗੀ। ਫਿਰ ਮੈਂ ਪਾਣੀ ਪੂਣੀ ਸੁੱਟਿਆ, ਪਿੰਡ ਦੇ ਫਿਰ ਸਾਰੇ ਇਕੱਠੇ ਹੋ ਗਏ, ਸਮਾਨ ਸਾਰਾ ਹੀ ਸੜ ਗਿਆ ਜੀ, ਕੁਛ ਨਹੀਂ ਬਚਿਆ। ਮਿਹਨਤ ਮਜ਼ਦੂਰੀ ਕਰਦਾ ਜੀ।
ਹਾਂਜੀ।
ਤੇ ਘਰ ਦਾ ਸਮਾਨ ਕੋਈ ਨਹੀਂ ਬਚਿਆ ਤੇ ਮੇਰੀ ਮਦਦ ਕੀਤੀ ਜਾਵੇ।
ਕਿਰਨ ਕੁਮਾਰੀ।
ਕਿਰਨ ਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ ਹਾਦਸਾ?
ਭਾਜੀ, ਮੈਂ ਤਾਂ ਗਈ ਬਾਹਰ ਗਈ, ਕਿਤੇ ਕੰਮ ਕਰਨ ਗਈ ਸੀ, ਮਗਰੋਂ ਅੱਗ ਲੱਗ ਗਈ। ਗਲੀ ਗੁਆਂਢ ਦਾ ਦੱਸਿਆ, ਅੱਗ ਲਈ ਸਭ ਕੁਛ ਸੜ ਗਿਆ, ਬੈੱਡ ਸੜ ਗਿਆ, ਰਜਾਈਆਂ ਤਲਾਈਆਂ ਸਭ, ਜੋ ਵਿੱਚ ਪੈਸੇ ਰੱਖੇ ਉਹ ਵੀ ਸੜ ਗਏ ਆ। ਬਹੁਤ ਨੁਕਸਾਨ। ਗਲੀ ਗੁਆਂਢ ਨੇ ਆ ਕੇ ਰੌਲਾ ਪਾਇਆ, ਅੱਗ ਬੁਝਾਈ, ਪਾਣੀ ਪਾਇਆ, ਸੁੱਟਿਆ। ਸੋ ਘਰ ਮਾਰੇ ਕਰੰਟ ਪੈ ਗਿਆ, ਉਹ ਮਸੀਂ ਬਚਾਅ ਹੋਇਆ। ਸਾਨੂੰ ਫਿਰ ਸੇਵਾ ਪੈਸੇ ਦੇ ਦੇ, ਕੋਈ ਮਦਦ ਕਰਨਾ ਨੂੰ। 2-3 ਲੱਖ ਦਾ ਸਮਾਨ ਸਾਡਾ ਜਿਹੜਾ ਹੋ ਗਿਆ ਖਰਾਬ। ਕੁਛ ਸਭ ਕੁਛ ਸੜ ਗਿਆ, ਰਜਾਈਆਂ ਤਲਾਈਆਂ, ਜੋ ਬਿਸਤਰਾ ਪੈਸੇ ਰੱਖੇ ਅੰਦਰ, ਕਮੇਟੀ ਲਿਆ ਕੇ ਲਿਆਂਦੀ, ਉਹ ਵੀ ਰਾਤੀ ਉਹ ਵੀ ਵਿੱਚ ਸੜ ਗਏ। ਅੱਜ ਰਾਤੀ ਮਿਲੀ ਪੈਸੇ, ਮੈਂ ਕਿਹਾ ਕੋਈ ਰੱਖਣੀ, ਉਹ ਵੀ ਸੜ ਹੋ ਗਏ ਵਿੱਚੇ।
ਹਾਂਜੀ, ਮੈਂ ਰਾਜਪਾਲ ਜੀ, ਵਾਸੀ ਪਿੰਡ ਬੱਧੂਪੁਰ ਜੀ। ਇਹ ਜੋ ਸਾਡੇ ਪਿੰਡ ਅੱਜ ਮੰਦਭਾਗੀ ਘਟਨਾ ਹੋਈ ਜੀ, ਇੱਕ ਬਹੁਤ ਗਰੀਬ ਪਰਿਵਾਰ ਆ ਜੀ, ਮਿਹਨਤ ਮਜ਼ਦੂਰੀ ਕਰਦੇ ਆ ਜੀ, ਸਾਰਾ ਕੁਛ ਇਹਨਾਂ ਦਾ ਸਮਾਨ ਵਗੈਰਾ ਸਾਰਾ ਕੁਛ ਸੜ ਗਿਆ। ਤੇ ਮੈਂ ਹੁਣ ਇਹੋ ਹੀ ਦਾਨੀ ਸੱਜਣਾਂ ਨੂੰ ਤੇ ਸਰਕਾਰ ਨੂੰ ਇਹੋ ਹੀ ਅਪੀਲ ਕਰਦਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਬਹੁਤ ਜ਼ਰੂਰਤਮੰਦ ਪਰਿਵਾਰ ਹੈਗਾ ਜੀ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਆਪ ਵੀ ਮਿਹਨਤ ਮਜ਼ਦੂਰੀ, ਭੈਣ ਜੀ ਹੁਣੀ ਵੀ ਮਿਹਨਤ ਮਜ਼ਦੂਰੀ ਕਰਦੇ ਆ ਜੀ ਤੇ ਭਾਜੀ ਵੀ ਦਿਹਾੜੀ ਦਾ ਕੰਮ ਕਰਦੇ ਜੀ। ਤੇ ਇਹਨਾਂ ਨੂੰ ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ, ਹੋਰ ਵੀ ਦਾਨੀ ਸੱਜਣਾਂ ਨੂੰ ਇਹਨਾਂ ਦੀ ਬਹੁਤ ਮਦਦ ਕਰਨੀ ਚਾਹੀਦੀ, ਜਿੱਦਾਂ ਕਿ ਇਹਨਾਂ ਦਾ ਜੋ ਵੀ ਇਹਨਾਂ ਦਾ ਸਮਾਨ ਵਗੈਰਾ ਹੈ, ਫਿਰ ਪੈਰਾਂ ਤੋਂ ਖੜ੍ਹੇ ਹੋ ਸਕਣ।